ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਆ ਤੁਹਾਡੇ ਆਪਣੇ ਸਟੋਰ Shaahi Libaas by Tajinderpal Singh ਤੇ। ਸੋ ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਗਰਮੀਆਂ ਵਾਸਤੇ ਪਿਓਰ ਕਾਟਨ ਦੇ ਸੂਟ ਲੈ ਕੇ ਆਏ ਹਾਂ। ਨਾਲ ਪਿਓਰ ਦੇ ਦੁਪੱਟੇ ਰਹਿਣਗੇ। ਕੁਝ ਸੂਟ ਸਾਡੇ ਕੋਲ ਵਿਦਆਊਟ ਦੁਪੱਟਾ ਨੇ, ਬਹੁਤ ਸੋਹਣੇ ਸੂਟ ਨੇ ਸਾਰੇ। ਤੇ ਇਹਨਾਂ ਨੂੰ ਤੁਸੀਂ ਲੈਣ ਵਾਸਤੇ ਸਾਡੇ ਸਟੋਰ ਤੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡੇ ਸਟੋਰ ਦਾ ਐਡਰੈਸ ਹੈਗਾ ਹੈ ਬਾਬਾ ਲਾਲ ਸਿੰਘ ਕਲੋਨੀ, ਖੁਰਮਣੀਆਂ ਖਾਸਾ, ਜੋ ਕਿ ਅਟਾਰੀ ਰੋਡ ਤੇ ਪੈਂਦਾ ਹੈ ਅੰਮ੍ਰਿਤਸਰ ਦੇ ਵਿੱਚ। ਤੇ ਜਾਂ ਫਿਰ ਤੁਸੀਂ ਇਹਨਾਂ ਨੂੰ ਆਨਲਾਈਨ ਵੀ ਬਾਏ ਕਰ ਸਕਦੇ ਹੋ 9781035841 ਤੇ WhatsApp ਕਰਕੇ। ਤੇ ਇਹ ਸਾਰੇ ਸੂਟਾਂ ਦੇ ਉੱਪਰ ਸ਼ਿਪਿੰਗ ਚਾਰਜਸ ਸਿਰਫ ਰਹਿਣਗੇ 30 ਰੁਪਏ। ਤੇ ਸੂਟਾਂ ਦੀ ਰੇਂਜ ਵੀ ਬਹੁਤ ਨਾਰਮਲ ਜਿਹੀ ਰਹੇਗੀ। ਬਹੁਤ ਸੋਹਣੇ ਸੂਟ ਨੇ ਸਾਰੇ, ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ। ਹਾਂਜੀ, ਅੱਜ ਸਭ ਤੋਂ ਪਹਿਲਾਂ ਆਪਾਂ ਸੂਟ ਚੈੱਕ ਕਰੀਏ। ਬਹੁਤ ਸੋਹਣੇ ਪ੍ਰਿੰਟ ਨੇ ਸੂਟਾਂ ਦੇ। ਸਭ ਤੋਂ ਪਹਿਲਾਂ ਜਿਹੜਾ ਪ੍ਰਿੰਟ ਅਸੀਂ ਚੈੱਕ ਕਰੀਏ, ਬੜਾ ਪਿਆਰਾ ਸੂਟ ਆ, ਬਹੁਤ ਸੋਹਣੀ ਸ਼ੇਡ ਆ, ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਰਹੇਗਾ, ਮਿਕਸ ਐਂਡ ਮੈਚ ਸੂਟ ਰਹੇਗਾ। ਇਹ ਆ ਜੀ ਸ਼ਰਟ, 2.5 ਮੀਟਰ ਦੀ ਸ਼ਰਟ ਰਹੇਗੀ। ਬਹੁਤ ਸੋਹਣਾ ਫੈਬਰਿਕ ਆ, ਪਿਓਰ ਕਾਟਨ ਦੇ ਵਿੱਚ ਸੂਟ ਰਹੇਗਾ। ਤੇ ਇਹਦੇ ਨਾਲ ਬਾਟਮ ਰਹੇਗੀ। ਜਿਹੜਾ ਸ਼ਰਟ ਦੇ ਵਿੱਚ ਬੇਸ ਆ, ਉਸ ਕਲਰ ਦੀ ਨਾਲ ਬਾਟਮ ਆ। ਇਦਾਂ ਸੈਲਫ ਜਿਹਾ ਪ੍ਰਿੰਟ ਆਏਗਾ ਬਾਟਮ ਦੇ ਵਿੱਚ। 2.5 ਮੀਟਰ ਦੀ ਬਾਟਮ ਰਹੇਗੀ ਤੇ 2.5 ਮੀਟਰ ਦੀ ਸ਼ਰਟ ਆ। ਮੋਹਰ ਵਾਲਾ ਸੂਟ ਆ, ਪ੍ਰੋਪਰ ਬਾਰਕੋਡ ਵਗੈਰਾ ਲੱਗਾ ਹੋਇਆ। ਬਹੁਤ ਸੋਹਣਾ ਸੂਟ ਆ। ਤੇ ਇਹ ਸੂਟ ਦੀ ਰੇਂਜ ਹੈਗੀ ਆ ਜੀ ਸਿਰਫ ਤੇ ਸਿਰਫ 690 ਰੁਪਏ। ਤੇ ਸ਼ਿਪਿੰਗ ਚਾਰਜਸ ਇੱਥੇ ਹੋਣਗੇ ਸਿਰਫ 30 ਰੁਪਏ। ਤੇ ਵਿਦਆਊਟ ਦੁਪੱਟਾ ਇਹ ਵਾਲਾ ਸੂਟ ਹੋਏਗਾ। ਜੇਕਰ ਤੁਸੀਂ ਦੁਪੱਟਾ ਨਾਲ ਰੈਡੀ ਕਰਵਾਉਣਾ ਹੈ ਤੇ ਤੁਸੀਂ ਸਾਨੂੰ ਆਰਡਰ ਲਗਵਾਉਣ ਦੇ ਟਾਈਮ ਦੱਸ ਸਕਦੇ ਹੋ, ਅਸੀਂ ਦੁਪੱਟਾ ਵੀ ਨਾਲ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੇ ਇਹਦੇ ਵਿੱਚ ਇੱਕ ਕਲਰ ਸਾਡੇ ਕੋਲ ਹੋਰ ਆ। ਇਹ ਵੀ ਸ਼ੇਡ ਬਹੁਤ ਸੋਹਣੀ ਆ। ਇਹਦੇ ਵਿੱਚ ਜਿਹੜਾ ਕਲਰ ਕੰਬੀਨੇਸ਼ਨ ਆ, ਬਹੁਤ ਸੋਹਣਾ ਹੈ। ਸ਼ੰਕਰ ਪ੍ਰਿੰਟ ਦੇ ਸੂਟ ਨੇ, ਬਹੁਤ ਹੀ ਸੋਹਣੇ। ਇਹ ਸਾਡੇ ਕੋਲ ਸੂਟ ਹੈਗਾ ਹੈ 2.5-2.5 ਮੀਟਰ ਦੇ ਵਿੱਚ ਸੂਟ ਰਹੇਗਾ। ਜੇਕਰ ਤੁਸੀਂ ਆਲ ਓਵਰ ਸੂਟ ਬਣਾਉਣਾ ਹੈ, ਮਤਲਬ 5 ਮੀਟਰ ਦਾ ਪੂਰਾ ਆਲ ਓਵਰ ਸੂਟ ਬਣਾਉਣਾ ਹੈ, ਤੁਹਾਨੂੰ ਆਲ ਓਵਰ ਸੂਟ ਮਿਲ ਜੇਗਾ ਇਹਦੇ ਵਿੱਚ। ਜੇਕਰ ਤੁਸੀਂ ਇਹਦੇ ਵਿੱਚ ਪੂਰਾ ਸੂਟ ਬਣਾਉਣਾ ਹੈ ਤੇ ਤੁਹਾਨੂੰ ਇਹਦੇ ਵਿੱਚ ਪੂਰਾ ਸੂਟ ਮਿਲ ਜੇਗਾ। ਵੈਸੇ 2.5-2.5 ਮੀਟਰ ਦਾ ਜਿਹੜੀ ਕੱਟ ਮਿਲੇਗੀ ਤੁਹਾਨੂੰ। ਤੇ ਇਹਦੇ ਨਾਲ ਜਿਹੜੀ ਬਾਟਮ ਆ, ਬਹੁਤ ਸੋਹਣੀ ਮੈਚਿੰਗ ਆ। ਇਹਦੇ ਵਿੱਚ ਵੀ ਸੈਲਫ ਪ੍ਰਿੰਟ ਆ। ਬਹੁਤ ਸੋਹਣੇ ਸੂਟ ਨੇ। ਤੇ ਫੈਬਰਿਕ ਵੀ ਕਲੋਜ਼ ਤੋਂ ਕਰਵਾਇਓ ਚੈੱਕ। ਬਹੁਤ ਸੋਹਣਾ ਫੈਬਰਿਕ ਆ, ਪਿਓਰ ਕਾਟਨ ਰਹੇਗੀ।
ਪਿਓਰ ਕਾਟਨ ਦੀ ਜਿਹੜੇ ਉਹਦੀ ਸਾਊਂਡ ਤੋਂ ਪਤਾ ਲੱਗ ਜਾਂਦਾ ਏ ਪਿਓਰ ਕਾਟਨ ਦਾ। ਅਗਲਾ ਸੂਟ ਬਹੁਤ ਸੋਹਣਾ ਪ੍ਰਿੰਟ ਹੈ ਵੀ, ਡਿਜੀਟਲ ਪ੍ਰਿੰਟ ਦੇ ਵਿੱਚ ਇਹ ਵੀ ਸੂਟ ਰਹੇਗਾ। ਪ੍ਰਿੰਟ ਬਹੁਤ ਪਿਆਰਾ ਇਹਦੇ ਵਿੱਚ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ। ਤੁਸੀਂ ਇਹ ਸੂਟ ਵੀ 2.5 ਮੀਟਰ ਦੀ ਕੱਟ ਵਾਲਾ ਲੈ ਸਕਦੇ ਹੋ ਜਾਂ ਪ੍ਰੋਪਰ 5 ਮੀਟਰ ਦੇ ਵਿੱਚ ਲੈ ਸਕਦੇ ਹੋ। ਜੋ ਬਾਟਮ ਹੈ ਇਹਦੇ ਨਾਲ ਬੜੀ ਪਿਆਰੀ ਆ ਸੈਲਫ ਪ੍ਰਿੰਟ ਦੇ ਵਿੱਚ, ਤੇ ਸ਼ੇਡਸ ਇਹਦੇ ਵਿੱਚ ਹੈਗੀਆਂ ਸਾਡੇ ਕੋਲ ਤਿੰਨ। ਕੋਈ ਵੀ ਤੁਸੀਂ ਇਹਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਆਰਡਰ ਲਗਵਾ ਸਕਦੇ ਹੋ ਆਪਣਾ। 690 ਦੀ ਰੇਂਜ ਦੇ ਵਿੱਚ ਸੂਟ ਆ ਤੇ ਸ਼ਿਪਿੰਗ ਚਾਰਜ ਸਿਰਫ ਤੇ ਸਿਰਫ 30 ਰੁਪਏ ਰਹਿਣਗੇ। ਇਹ ਸੂਟ ਦੇ ਨਾਲ ਇਹ ਵਾਲੀ ਬਾਟਮ ਸੈਲਫ ਪ੍ਰਿੰਟ ਦੇ ਵਿੱਚ। ਅਗਲੀ ਸ਼ੇਡ ਜਿਹੜੀ ਆ ਮਹਿੰਦੀ ਸ਼ੇਡ, ਬੜੀ ਪਿਆਰੀ ਜਿਹੀ ਸ਼ੇਡ ਆ, ਤੇ ਇਹਦੇ ਨਾਲ ਵੀ ਇਹ ਵਾਲੀ ਬਾਟਮ। ਤੁਸੀਂ 5 ਮੀਟਰ ਪੂਰਾ ਸੂਟ ਵੀ ਲੈ ਸਕਦੇ ਹੋ ਜਾਂ 2.5 ਮੀਟਰ ਦੀ ਕੱਟ ਵਾਲਾ ਵੀ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਨੇ। ਨੈਕਸਟ ਸੂਟ ਜਿਹੜੇ ਆਪਣੇ ਕੋਲ ਹੈਗੇ ਆ, ਉਹ ਆ ਜੀ ਦੁਪੱਟਿਆਂ ਵਾਲੇ ਸੂਟ। ਬਹੁਤ ਸੋਹਣੇ ਸੂਟ ਨੇ ਵੀ, ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ, ਪ੍ਰੋਪਰ ਬ੍ਰਾਂਡ ਦੇ ਸੂਟ ਰਹਿਣਗੇ। 5 ਮੀਟਰ ਦਾ ਸੂਟ ਆਏਗਾ ਆਲ ਓਵਰ ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਰਹੇਗੀ। ਬਹੁਤ ਸੋਹਣਾ ਸੂਟ ਹੈ ਇਹ ਵੀ, 5 ਮੀਟਰ ਦਾ ਆਲ ਓਵਰ ਸੂਟ ਰਹੇਗਾ ਤੇ ਦੁਪੱਟਾ ਇਹਦੇ ਨਾਲ ਹੈਗਾ ਹੈ ਜੀ 2.25 ਮੀਟਰ ਦਾ ਪਿਓਰ ਦਾ ਦੁਪੱਟਾ ਰਹੇਗਾ ਨਾਲ। ਬਹੁਤ ਸੋਹਣਾ ਪ੍ਰਿੰਟ ਆ ਦੁਪੱਟੇ ਦੇ ਵਿੱਚ। ਕਲਰ ਕੰਬੀਨੇਸ਼ਨ ਵੀ ਸੂਟ ਦਾ ਜਿਹੜਾ ਵਿੱਚ ਦਿੱਤਾ ਗਿਆ ਹੈ ਪ੍ਰਿੰਟ ਦੇ, ਬਹੁਤ ਸੋਹਣਾ ਦਿੱਤਾ ਗਿਆ ਹੈ। ਬਹੁਤ ਸੋਹਣਾ ਸੂਟ ਹੈ ਵਾਲਾ ਵੀ। ਸੋ ਇਹਦੇ ਵਿੱਚ ਸਾਡੇ ਕੋਲ ਕਲਰ ਹੈਗੇ ਚਾਰ, ਬਹੁਤ ਸੋਹਣੇ ਰੰਗ ਨੇ ਸਾਰੇ। ਦੁਪੱਟੇ ਨਾਲ ਹੀ ਮਿਲਣਗੇ ਤੁਹਾਨੂੰ। ਤੇ ਇੱਕ ਇਹ ਵਾਲਾ ਕਲਰ ਆ ਬਲੈਕ, ਰੈੱਡ, ਤੇ ਇੱਕ ਹੈਗਾ ਹੈ ਜੀ ਮੋਰ ਪੰਖੀਆ। ਬਹੁਤ ਸੋਹਣੇ ਰੰਗ ਨੇ ਸਾਰੇ। ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਸੂਟ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਆਪਣਾ ਪਲੇਸ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਸਾਰੇ। ਨੈਕਸਟ ਜੋ ਆਪਣੇ ਕੋਲ ਇਹਨਾਂ ਦੇ ਵਿੱਚ ਸੂਟ ਹੈਗਾ ਏ, ਉਹ ਰਹੇਗਾ ਹਾਫ ਪਿਓਰ ਦੁਪੱਟੇ ਦੇ ਨਾਲ, ਪਿਓਰ ਕਾਟਨ ਦਾ ਸੂਟ ਰਹੇਗਾ। ਬਹੁਤ ਸੋਹਣਾ 5 ਮੀਟਰ ਦੇ ਵਿੱਚ ਸੂਟ ਆਏਗਾ ਤੇ ਇਹ ਵਾਲੇ ਫੈਬਰਿਕ ਦੇ ਵਿੱਚ ਥੋੜੀ ਸ਼ਾਈਨ ਆਏਗੀ। ਵੀਡੀਓ ਕਲੋਜ਼ ਕਰਕੇ ਦਿਖਾਓ। ਥੋੜੀ ਸ਼ਾਈਨ ਆਏਗੀ ਫੈਬਰਿਕ ਦੇ ਵਿੱਚ। ਬਹੁਤ ਸੋਹਣਾ ਸੂਟ ਹੈ ਇਹ ਵੀ ਪਿਓਰ ਕਾਟਨ ਦਾ ਤੇ ਦੁਪੱਟਾ ਇਹਦੇ ਨਾਲ ਰਹੇਗਾ ਜੀ ਹਾਫ ਪਿਓਰ ਦਾ। 2.25 ਮੀਟਰ ਦਾ ਦੁਪੱਟਾ ਆਏਗਾ ਹਾਫ ਪਿਓਰ ਦਾ।
ਬਹੁਤ ਹੀ ਪਿਆਰਾ ਦੁਪੱਟੇ ਦੇ ਵਿੱਚ ਪ੍ਰਿੰਟ ਦਿੱਤਾ ਗਿਆ ਹੈ ਤੇ ਕਲਰ ਇਹਦੇ ਵਿੱਚ ਸਾਡੇ ਕੋਲ ਹੈਗੇ ਨੇ ਚਾਰ, ਤੁਸੀਂ ਦੇਖ ਸਕਦੇ ਹੋ। ਸੂਟ ਇੱਧਰ ਪਾਸ ਕਰਿਓ ਵਾਲੇ। ਕਲਰ ਦੇਖ ਸਕਦੇ ਹੋ, ਕਲਰ ਬਹੁਤ ਸੋਹਣੇ ਨੇ ਸਾਰੇ। ਫੈਬਰਿਕ ਦੇ ਵਿੱਚ ਸ਼ਾਈਨ ਆਏਗੀ। ਦੋ ਕਲਰ ਇਹ ਵਾਲੇ ਹੋ ਗਏ, ਇੱਕ ਸਾਡੇ ਕੋਲ ਗ੍ਰੀਨ ਤੇ ਇੱਕ ਇਹ ਵਾਲਾ ਬਹੁਤ ਸੋਹਣਾ ਟੀਲ ਜਿਹੀ ਸ਼ੇਡ ਦੇ ਵਿੱਚ। ਜੋ ਨੈਕਸਟ ਪ੍ਰਿੰਟ ਆਪਣੇ ਕੋਲ ਬਹੁਤ ਸੋਹਣਾ ਬਲੈਕ ਦੇ ਵਿੱਚ ਛੋਟੀ ਛੋਟੀ ਬੂਟੀ ਦਾ ਪ੍ਰਿੰਟ ਆ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਇਹਦੇ ਵਿੱਚ। 5 ਮੀਟਰ ਦਾ ਆਲ ਓਵਰ ਸੂਟ ਰਹੇਗਾ ਤੇ ਦੁਪੱਟਾ ਇਹਦੇ ਨਾਲ ਹੈਗਾ ਹੈ ਹਾਫ ਪਿਓਰ ਦਾ 2.25 ਮੀਟਰ। ਦੁਪੱਟੇ ਦਾ ਡਿਜ਼ਾਈਨ ਚੈੱਕ ਕਰਾਇਓ, ਬਹੁਤ ਸੋਹਣਾ ਡਿਜ਼ਾਈਨ ਆ ਦੁਪੱਟੇ ਦੇ ਵਿੱਚ। ਬਹੁਤ ਹੀ ਪਿਆਰਾ ਸੂਟ ਆ, ਗ੍ਰੇਸ ਬਹੁਤ ਸੋਹਣੀ ਆਏਗੀ ਜਦੋਂ ਸੂਟ ਰੈਡੀ ਹੋਏਗਾ। ਤੇ ਸੂਟ ਦੀ ਰੇਂਜ ਹੈਗੀ ਸਿਰਫ ਤੇ ਸਿਰਫ 960 ਰੁਪਏ, 30 ਰੁਪਏ ਜਿਹੜੇ ਆ ਇਹਦੇ ਸ਼ਿਪਿੰਗ ਚਾਰਜਸ। ਸ਼ਿਪਿੰਗ ਚਾਰਜਸ ਅਸੀਂ 30 ਰੁਪਏ ਇਸ ਕਰਕੇ ਲੈਂਦੇ ਆ ਕਿ ਬਾਕੀ ਦੇ ਜਿਹੜੇ 30 ਆ ਅਸੀਂ ਆਪਣੇ ਕੋਲੋਂ ਪਾ ਲੈਂਦੇ ਆ। ਨੈਕਸਟ ਪ੍ਰਿੰਟ ਬਲੈਕ ਦੇ ਵਿੱਚ ਬਹੁਤ ਸੋਹਣਾ। ਅੱਜ ਬਲੈਕ ਦੇ ਵਿੱਚ ਬਹੁਤ ਪ੍ਰਿੰਟ ਦੇਣੇ ਸੀ ਤੁਹਾਨੂੰ। ਸਾਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਆ ਫੜਿਓ ਸੂਟ। ਨੈਕਸਟ ਪ੍ਰਿੰਟ ਬਲੈਕ ਦੇ ਵਿੱਚ ਬਹੁਤ ਸੋਹਣਾ, ਇਹਦਾ ਵੀ ਜਿਹੜਾ ਕੰਬੀਨੇਸ਼ਨ ਆ ਬੜਾ ਪਿਆਰਾ ਹੈ ਕਿ ਪਿਓਰ ਕਾਟਨ ਦਾ ਸੂਟ ਰਹੇਗਾ, 5 ਮੀਟਰ ਦਾ ਸੂਟ ਰਹੇਗਾ ਆਲ ਓਵਰ ਤੇ ਦੁਪੱਟਾ ਇਹਦੇ ਨਾਲ ਵੀ ਬਹੁਤ ਸੋਹਣਾ ਹੈ। 2.25 ਮੀਟਰ ਦਾ ਦੁਪੱਟਾ ਹੈ ਜੀ, ਹਾਫ ਪਿਓਰ ਦਾ ਦੁਪੱਟਾ ਰਹੇਗਾ। ਪਰ ਇਹ ਹਾਫ ਪਿਓਰ ਵੀ ਇੰਨੀ ਸੋਹਣੀ ਆ ਕਿ ਕੋਈ ਜੱਜ ਹੀ ਨਹੀਂ ਕਰ ਸਕਦਾ ਇਹਨੂੰ ਕਿ ਹਾਫ ਪਿਓਰ ਆ ਜਾਂ ਫੁੱਲ ਪਿਓਰ ਆ। ਬਹੁਤ ਸੋਹਣੀ ਪਤਲੇ ਵਾਲੀ ਹਾਫ ਪਿਓਰ ਆ, ਬਹੁਤ ਹੀ ਜ਼ਿਆਦਾ ਸੋਹਣੀ ਹਾਫ ਪਿਓਰ ਇਹ ਵਾਲੀ, ਹਲਕੀ ਵਾਲੀ ਹਾਫ ਪਿਓਰ ਨਹੀਂ ਆ। ਦੁਪੱਟਾ ਬਹੁਤ ਪਿਆਰਾ ਇਹਦੇ ਨਾਲ, ਡਿਜ਼ਾਈਨ ਚੈੱਕ ਕਰਿਓ ਦੁਪੱਟੇ ਦਾ, ਬਹੁਤ ਸੋਹਣਾ ਦੁਪੱਟਾ ਹੈ। ਤੇ ਸੇਮ ਰੇਂਜ ਦੇ ਵਿੱਚ ਇਹ ਵਾਲਾ ਸੂਟ ਸਿਰਫ ਤੇ ਸਿਰਫ 30 ਰੁਪਏ ਸ਼ਿਪਿੰਗ ਚਾਰਜਸ। ਤੁਸੀਂ ਸਟੋਰ ਤੇ ਵੀ ਵਿਜ਼ਿਟ ਕਰ ਸਕਦੇ ਹੋ ਤੇ ਆਨਲਾਈਨ ਵੀ ਬਾਏ ਕਰ ਸਕਦੇ ਹੋ। ਸਕਰੀਨ ਤੇ ਸਾਡਾ WhatsApp number ਦਿੱਤਾ ਹੈ। ਨੈਕਸਟ ਜਿਹੜਾ ਪ੍ਰਿੰਟ ਹੈਗਾ ਹੈ ਬਲੈਕ ਦੇ ਵਿੱਚ, ਬਹੁਤ ਹੀ ਪਿਆਰਾ ਪ੍ਰਿੰਟ ਤੇ ਦੁਪੱਟਾ ਇਹਦੇ ਨਾਲ, ਦੁਪੱਟਾ ਚੈੱਕ ਕਰੋ, ਦੁਪੱਟਾ ਵੀ ਬਹੁਤ ਸੋਹਣਾ ਹੈ। ਦੁਪੱਟੇ ਦਾ ਜਿਹੜਾ ਪ੍ਰਿੰਟ ਆ ਉਹ ਵੀ ਬਹੁਤ ਸੋਹਣਾ ਹੈ। ਦੋਨੋਂ ਸਾਈਡ ਤੇ ਬਲੈਕ ਬਾਰਡਰ ਜਿਹੜਾ ਹੈ ਸਾਰੇ ਦੁਪੱਟਿਆਂ ਤੇ ਦਿੱਤਾ ਹੈ। ਤੁਸੀਂ ਜੇਕਰ ਦੁਪੱਟੇ ਨੂੰ ਡਿਜ਼ਾਈਨ ਕਰਨਾ ਚਾਹੋ ਤੇ ਜਿਹੜੀ ਵਿੱਚ ਲਾਈਟ ਸ਼ੇਡ ਆ ਉਹਦੇ ਨਾਲ ਛੋਟੀ ਪਾਈਪਿੰਗ ਦੇ ਨਾਲ ਜਾਂ ਛੋਟੀ ਲੇਸ ਦੇ ਨਾਲ ਦੁਪੱਟੇ ਨੂੰ ਡਿਜ਼ਾਈਨ ਵੀ ਕਰ ਸਕਦੇ ਹੋ। ਤੇ ਜਦੋਂ ਇਹ ਸੂਟ ਰੈਡੀ ਹੋਣਗੇ ਬਹੁਤ ਸੋਹਣੀ ਗ੍ਰੇਸ ਦੇਣਗੇ, ਕਿਉਂਕਿ ਪਿਓਰ ਕਾਟਨ ਦੇ ਵਿੱਚ ਸੂਟ ਨੇ।
ਹਲਕੀ ਕਾਟਨ ਹੀ ਆ, ਬਹੁਤ ਸੋਹਣੀ ਪਿਓਰ ਕਾਟਨ ਆ। ਤੇ ਜੋ ਨੈਕਸਟ ਆ ਪ੍ਰਿੰਟ ਆਪਣੇ ਕੋਲ, ਬਹੁਤ ਸੋਹਣਾ। ਐਂਡ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰ ਲਿਓ। ਸਾਡਾ ਜੋ ਪਹਿਲਾ ਇੰਸਟਾਗ੍ਰਾਮ ਪੇਜ ਸੀ, ਉਹ ਕਿਸੇ ਕਾਰਨ ਕਰਕੇ ਡਿਲੀਟ ਹੋ ਗਿਆ ਹੈ, ਅਸੀਂ ਉਹਨੂੰ ਐਕਸੈਸ ਨਹੀਂ ਕਰ ਪਾ ਰਹੇ। ਸੋ ਅਸੀਂ ਨਿਊ ਪੇਜ ਕ੍ਰੀਏਟ ਕੀਤਾ ਆਪਣਾ, ਮੈਂਸ਼ਨ ਕਰ ਦਾਂਗੇ ਅਸੀਂ ਇੱਥੇ ਆਪਣਾ ਪੇਜ, ਤੁਸੀਂ ਉੱਥੇ ਜ਼ਰੂਰ ਫੋਲੋ ਕਰ ਲਿਓ ਸਾਨੂੰ। ਤੇ ਹਰ ਰੋਜ਼ ਅਸੀਂ ਸ਼ਾਰਟਸ ਵੀ ਅਪਲੋਡ ਕਰਦੇ ਹਾਂ, ਉੱਥੇ ਕਮੈਂਟ ਕਰਕੇ ਆਪਣੇ ਜਿਹੜੇ ਆ ਤੁਸੀਂ ਸਾਨੂੰ ਸੁਝਾਅ ਵੀ ਦੇ ਸਕਦੇ ਹੋ। ਨੈਕਸਟ ਪ੍ਰਿੰਟ ਚੈੱਕ ਕਰੋ, ਬਲੈਕ ਦੇ ਵਿੱਚ ਬਹੁਤ ਸੋਹਣਾ ਇਹ ਵੀ ਸੂਟ। ਇਹਦੇ ਦੁਪੱਟੇ ਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ, 2.25 ਮੀਟਰ ਦੇ ਵਿੱਚ ਬਹੁਤ ਸੋਹਣੀ ਹਾਫ ਪਿਓਰ ਆ, ਬਿਲਕੁਲ ਪਤਲੇ ਸਟੱਫ ਵਾਲੀ ਹਾਫ ਪਿਓਰ ਆ ਤੇ ਬਹੁਤ ਹੀ ਪਿਆਰੇ ਬਲੈਕ ਦੇ ਵਿੱਚ ਸੂਟ। ਹੁਣ ਇਹ ਜਿਹੜੇ ਨੈਕਸਟ ਸੂਟ ਨੇ, ਉਹ ਹੈਗੇ ਆ ਸਾਡੀਆਂ ਦਾਦੀਆਂ ਵਾਸਤੇ, ਸਾਡੀਆਂ ਮੰਮੀਆਂ ਵਾਸਤੇ, ਚਾਚੀਆਂ ਤਾਈਆਂ ਵਾਸਤੇ ਬਹੁਤ ਸੋਹਣੇ ਸੂਟ ਨੇ, ਲਾਈਟ ਜਿਹੀ ਸ਼ੇਡ ਗਰਮੀਆਂ ਦੇ ਵਿੱਚ ਪਾਉਣ ਵਾਸਤੇ। ਇਹਨਾਂ ਦਾ ਜਿਹੜਾ ਪ੍ਰਿੰਟ ਆ, ਪਿਓਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ, ਬਹੁਤ ਸੋਹਣਾ ਜਿਹੜਾ ਲਾਈਵ ਦੇ ਵਿੱਚ ਸੂਟ ਆ ਲੱਗ ਰਿਹਾ ਹੈ ਤੇ ਬੇਸ ਵੀ ਜਿਹੜਾ ਇਹਦੀ ਸ਼ੇਡ ਆ ਬੜੀ ਪਿਆਰੀ ਆ। ਬਹੁਤ ਸੋਹਣਾ ਸੂਟ ਆ ਤੇ ਦੁਪੱਟਾ ਇਹਦੇ ਨਾਲ ਕਰੋ ਜੀ ਚੈੱਕ। ਬੁਲਬੁਲ ਦਾ ਬੱਚਾ ਕਹਿੰਦੇ ਨਾ ਜਿਹਨੂੰ, ਉਹ ਵਾਲਾ ਸੂਟ ਆ। ਵੱਡੇ ਬਰ ਦਾ ਫੁੱਲ ਪਿਓਰ ਦਾ ਦੁਪੱਟਾ ਆਏਗਾ, ਖੁੱਲ੍ਹਾ ਡੁੱਲ੍ਹਾ, ਕਿਉਂਕਿ ਮੰਮੀਆਂ ਨੇ ਦੁਪੱਟੇ ਖਿਲਾਰ ਕੇ ਲੈਣੇ ਹੁੰਦੇ ਆ, ਦਾਦੀਆਂ ਨੂੰ ਖੁੱਲ੍ਹੇ ਦੁਪੱਟੇ ਚਾਹੀਦੇ ਹੁੰਦੇ ਆ। ਸੋ ਦੁਪੱਟਾ ਇਹਦੇ ਨਾਲ ਬਹੁਤ ਖੁੱਲ੍ਹਾ ਡੁੱਲ੍ਹਾ ਹੈ, ਬਹੁਤ ਸੋਹਣਾ ਦੁਪੱਟਾ ਹੈ ਤੇ ਸ਼ੇਡ ਵੀ ਬਹੁਤ ਸੋਹਣੀ ਹੈ ਇਹਦੇ ਵਿੱਚ। ਤੇ ਕਲਰ ਇਹਦੇ ਵਿੱਚ ਸਾਡੇ ਕੋਲ ਹੈਗੇ ਨੇ ਚਾਰ। ਇੱਕ ਇਹ ਵਾਲੇ ਆ ਤੇ ਇਹਦਾ ਦੁਪੱਟਾ ਚੈੱਕ ਕਰੋ ਜੀ, ਪ੍ਰੋਪਰ ਖੁੱਲ੍ਹਾ ਡੁੱਲ੍ਹਾ ਦੁਪੱਟਾ ਆਏਗਾ ਤੇ ਸ਼ੇਡ ਬਹੁਤ ਸੋਹਣੀ ਹੈ ਇਹਦੀ ਵੀ। ਤੇ ਰੇਂਜ ਉਹੀ 960 70 ਵਾਲਾ ਇਹ ਸੂਟ ਆ ਤੇ 30 ਰੁਪਏ ਸ਼ਿਪਿੰਗ ਚਾਰਜਸ ਰਹੇਗੇ ਇਹਦੇ। ਇੱਕ ਇਹ ਵਾਲੀ ਸ਼ੇਡ ਆ ਤੇ ਇੱਕ ਲਾਸਟ ਸ਼ੇਡ ਸਾਡੇ ਕੋਲ ਬਹੁਤ ਸੋਹਣੀ। ਸੋ ਅੱਜ ਵਾਲੇ ਸਾਰੇ ਹੀ ਸੂਟ ਪਿਓਰ ਕਾਟਨ ਦੇ ਸੀ। ਤੁਹਾਨੂੰ ਇਹਦੇ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਲਗਵਾ ਸਕਦੇ ਹੋ ਜਾਂ ਫਿਰ ਸਾਡੇ ਸਟੋਰ ਤੇ ਵੀ ਵਿਜ਼ਿਟ ਕਰ ਸਕਦੇ ਹੋ। ਜਲਦੀ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ ਅਗਲੇ ਸੂਟ, ਬਹੁਤ ਸੋਹਣੇ ਸੂਟ ਲੈ ਕੇ। ਤੇ ਇੱਕ ਹੋਰ ਅਸੀਂ ਕਹਿਣਾ ਸੀ ਕਿ ਸਾਨੂੰ 270 ਵਾਲੇ ਜਿਹੜੇ ਅਸੀਂ ਸੂਟ ਅਪਲੋਡ ਕੀਤੇ ਸੀ, ਉਹਦੇ ਸਾਨੂੰ ਬਹੁਤ ਜ਼ਿਆਦਾ ਆਰਡਰ ਆ ਰਹੇ ਆ। ਸੋ ਸਾਡੇ ਕੋਲ ਉਹ ਸਟਾਕ ਖਤਮ ਹੋ ਚੁੱਕਾ ਹੈ। ਜਦੋਂ ਵੀ ਅਸੀਂ ਰੀਸਟਾਕ ਕਰਾਂਗੇ ਤੇ ਤੁਹਾਨੂੰ ਇਨਫੋਰਮ ਜ਼ਰੂਰ ਕਰ ਦਾਂਗੇ, ਤੁਸੀਂ ਆਪਣਾ ਆਰਡਰ ਉਦੋਂ ਹੀ ਲਗਵਾ ਲਿਓ। ਇਸ ਟਾਈਮ ਸਾਡੇ ਕੋਲ 270 ਵਾਲੇ ਜਿਹੜੇ ਸੂਟ ਸੀ, ਉਹ ਪ੍ਰੋਪਰ ਖਤਮ ਹੋ ਚੁੱਕੇ ਆ। ਸੋ ਤੁਸੀਂ ਇਹਨਾਂ ਦੇ ਵਿੱਚੋਂ ਆਪਣੇ ਸੂਟ ਜਿਹੜੇ ਪਸੰਦ ਕਰ ਸਕਦੇ ਹੋ ਜਦੋਂ ਤੱਕ 270 ਵਾਲੇ ਸੂਟ ਨਹੀਂ ਆਉਂਦੇ। ਤੇ ਸਾਡੇ ਸਟੋਰ ਤੇ ਜ਼ਰੂਰ ਵਿਜ਼ਿਟ ਕਰਿਓ। Thank you ਜੀ।